ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲ ਵੱਡੇ ਹੋ ਗਏ ਆਪਣੇ ਗੁਰੂ ਜੀ, ਹੁਣ ਆਪਾਂ ਮੰਗਣੇ ਨੇ। ਲਾਲ ਵੱਡੇ ਹੋ ਗਏ ਆਪਣੇ ਗੁਰੂ ਜੀ, ਹੁਣ ਆਪਾਂ ਮੰਗਣੇ ਨੇ। ਚਾਰੇ ਪਹਿਲਾਂ ਹੀ ਮੰਗੇ ਨੇ ਜੀਤੋ ਰਾਣੀਏ, ਹੁਣ ਕਿੱਥੇ ਮੰਗਣੇ ਨੇ। ਚਾਰੇ ਪਹਿਲਾਂ ਹੀ ਮੰਗੇ ਨੇ ਜੀਤੋ ਰਾਣੀਏ, ਹੁਣ ਕਿੱਥੇ ਮੰਗਣੇ ਨੇ। ਕਿੱਥੇ ਮੰਗੇ ਆਪਣੇ ਲਾਲ ਗੁਰੂ ਜੀ, ਕੌਣ ਵਿਚੋਲਾ ਬਣਿਆ ਏ। ਕਿੱਥੇ ਮੰਗੇ ਆਪਣੇ ਲਾਲ ਗੁਰੂ ਜੀ, ਕੌਣ ਵਿਚੋਲਾ ਬਣਿਆ ਏ। ਛੋਟੇ ਸਰਹੰਦ ਵੱਡੇ ਗੜ੍ਹੀ ਜੀਤਾਂ ਰਾਣੀਏ, ਗੰਗੂ ਵਿਚੋਲਾ ਬਣਿਆ ਏ। ਛੋਟੇ ਸਰਹੰਦ ਵੱਡੇ ਗੜ੍ਹੀ ਜੀਤਾਂ ਰਾਣੀਏ, ਗੰਗੂ ਵਿਚੋਲਾ ਬਣਿਆ ਏ। ਕਿਹੜੀ ਲੱਗਣੀ ਮਹਿੰਦੀ ਗੁਰੂ ਜੀ, ਕਿਹੜੇ ਗਾਨੇ ਬੰਨ੍ਹਣੇ ਨੇ। ਕਿਹੜੀ ਲੱਗਣੀ ਮਹਿੰਦੀ ਗੁਰੂ ਜੀ, ਕਿਹੜੇ ਗਾਨੇ ਬੰਨ੍ਹਣੇ ਨੇ। ਖੂਨ ਦੀ ਲੱਗਣੀ ਮਹਿੰਦੀ ਜੀਤਾਂ ਰਾਣੀਏ, ਹੋਣੀ ਦੇ ਗਾਨੇ ਬੰਨ੍ਹਣੇ ਨੇ। ਖੂਨ ਦੀ ਲੱਗਣੀ ਮਹਿੰਦੀ ਜੀਤਾਂ ਰਾਣੀਏ, ਹੋਣੀ ਦੇ ਗਾਨੇ ਬੰਨ੍ਹਣੇ ਨੇ। ਕੌਣ ਗੁਰੂ ਜੀ ਤਿਆਰੀ ਕਰੇਗਾ, ਕੌਣ ਇਹਨਾਂ ਦੇ ਸ਼ਗਨ ਕਰੂ। ਕੌਣ ਗੁਰੂ ਜੀ ਤਿਆਰੀ ਕਰੇਗਾ, ਕੌਣ ਇਹਨਾਂ ਦੇ ਸ਼ਗਨ ਕਰੂ। ਵੱਡਿਆਂ ਨੂੰ ਮੈਂ ਆਪ ਜੀਤਾਂ ਰਾਣੀਏ, ਛੋਟਿਆਂ ਦੇ ਦਾਦੀ ਸ਼ਗਨ ਕਰੂ। ਵੱਡਿਆਂ ਨੂੰ ਮੈਂ ਆਪ ਜੀਤਾਂ ਰਾਣੀਏ, ਛੋਟਿਆਂ ਦੇ ਦਾਦੀ ਸ਼ਗਨ ਕਰੂ। ਕੌਣ ਇਹਨਾਂ ਦੀ ਲਾੜੀ ਗੁਰੂ ਜੀ, ਕਿਹੜਾ ਬੂਟਾ ਲੱਗਣਾ ਏ। ਕੌਣ ਇਹਨਾਂ ਦੀ ਲਾੜੀ ਗੁਰੂ ਜੀ, ਕਿਹੜਾ ਬੂਟਾ ਲੱਗਣਾ ਏ।
ਮੌਤ ਇਹਨਾਂ ਦੀ ਲਾੜੀ ਜੀਤਾਂ ਰਾਣੀਏ, ਸਿੱਖੀ ਦਾ ਬੂਟਾ ਲੱਗਣਾ ਏ। ਮੌਤ ਇਹਨਾਂ ਦੀ ਲਾੜੀ ਜੀਤਾਂ ਰਾਣੀਏ, ਸਿੱਖੀ ਦਾ ਬੂਟਾ ਲੱਗਣਾ ਏ। ਤੇਰੀਆਂ ਰਚਾਈਆਂ ਇਹ ਖੇਡਾਂ ਮੇਰੇ ਪ੍ਰੀਤਮਾ, ਮੈਂ ਤਾਂ ਸਹਾਰ ਨਾ ਪਾਊਂਗੀ। ਤੇਰੀਆਂ ਰਚਾਈਆਂ ਇਹ ਖੇਡਾਂ ਮੇਰੇ ਪ੍ਰੀਤਮਾ, ਮੈਂ ਤਾਂ ਸਹਾਰ ਨਾ ਪਾਊਂਗੀ। ਲਾਲਾਂ ਦੀ ਜੰਨ ਚੜ੍ਹਨ ਤੋਂ ਪਹਿਲਾਂ ਮੈਂ ਸੱਚਖੰਡ ਨੂੰ ਜਾਊਂਗੀ। ਲਾਲਾਂ ਦੀ ਜੰਨ ਚੜ੍ਹਨ ਤੋਂ ਪਹਿਲਾਂ ਮੈਂ ਸੱਚਖੰਡ ਨੂੰ ਜਾਊਂਗੀ। ਧੰਨ ਧੰਨ Guru Gobind Singh Ji, ਧੰਨ ਧੰਨ Mata jeeto ji, ਧੰਨ ਧੰਨ ਮਾਤਾ ਗੁਜਰੀ ਕੌਰ ਜੀ, ਧੰਨ ਧੰਨ ਲਾਲ ਪਿਆਰੇ ਜੀ, ਧੰਨ ਧੰਨ ਮਾਤਾ ਗੁਜਰੀ ਕੌਰ ਜੀ, ਧੰਨ ਧੰਨ ਗੁਰੂ ਪਿਆਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।